ਸੀਸੀਟੀਵੀ ਪੁੱਛੀ ਅ, ਜਿਹੜਾ ਹੈ ਇੱਕ ਪਕੜ ਬਣਾ ਕੇ ਰੱਖਣੀ ਉਸ ਅ, ਪੁਲਿਸ ਪ੍ਰਸ਼ਾਸਨ ਦੇ ਆਪਣੇ ਹੱਥ ਵੱਸ ਹੁੰਦਾ ਹੈ, ਕਿਉਂਕਿ ਜਿਵੇਂ ਮੁੱਖ ਮੰਤਰੀ ਅ, ਸਾਹਿਬ ਨੇ ਵੀ ਕਿਹਾ ਜਾਂਦਾ ਹੈ। ਸੋ ਕਿਤੇ ਨਾ ਕਿਤੇ ਵਾਕਈ ਜ਼ਿੰਮੇਵਾਰੀ ਜਿਹੜੀ ਬਣਦੀ ਹੈ, ਜੇਕਰ ਥਾਣਾ ਮੁਖੀ ਅ, ਅ, ਦਾ ਏਰੀਆ ਪੈਂਦਾ ਤਾਂ ਜ਼ਿੰਮੇਵਾਰੀ ਵੀ ਉਹਨਾਂ ਦੀ ਬਣਦੀ ਹੈ।
ਚਾਰ ਪੰਜ ਵਜੇ ਅਸੀਂ ਗੇਟ ਖੋਲ੍ਹਿਆ, ਸਾਢੇ ਚਾਰ, ਪੌਣੇ ਪੰਜ, ਸਾਢੇ ਚਾਰ ਵਜੇ ਗੇਟ ਖੋਲ੍ਹਿਆ ਉਸ ਟਾਈਮ।
ਕੀ ਨਾਮ ਜੀ?
ਜੀ ਲਾਲ।
ਕੀ ਗੱਲ ਹੋਈ ਹੈ ਜੀ ਅੱਜ?
ਸਵੇਰੇ ਸਾਢੇ ਚਾਰ ਵਜੇ ਦੇ- ਦੇ ਟਾਈਮ ਤੇ ਕੋਈ ਲੁਟੇਰੇ ਆਏ ਨੇ। ਅਸੀਂ ਜਦੋਂ ਗੇਟ ਖੋਲ੍ਹਿਆ, ਉਹ ਸਾਡੇ ਅੰਦਰ ਹੀ ਕੰਧ ਟੱਪ ਕੇ ਆਏ ਹੋਏ ਸੀ ਪਹਿਲੇ, ਬਣਾ ਲਿੱਤਾ ਹੈ। ਤੇ ਜੋ ਵੀ ਉਹਨਾਂ ਦੇ ਹੱਥ ਲੱਗੀ ਚੀਜ਼, ਉਹ ਸਾਰੀ ਲੈ ਗਏ।
ਕਿੰਨੇ ਕਿੰਨੇ ਜਾਣੇ ਸੀ ਜਿਹੜੇ ਆਏ?
ਕੈਸ਼ ਵੀ ਲੈ ਗਏ ਤੇ ਗੋਲਡ ਵੀ ਲੈ ਗਏ ਨੇ ਤੇ ਮੇਰਾ ਲਾਇਸੈਂਸ ਰਿਵਾਲਵਰ ਸੀ, ਉਹ ਵੀ ਲੈ ਗਏ।
ਕਿੰਨੇ ਜਣੇ ਟੋਟਲ ਅੰਦਰ ਆਏ? ਕਿੰਨੇ ਜਣੇ ਆਏ ਸੀ ਟੋਟਲ?
ਐਕਟਿਵਾ ਵੀ ਲੈ ਗਏ। ਚਾਰ ਆਦਮੀ ਸੀ।
ਜੀ, ਘਰ ਕੌਣ ਕੌਣ ਸੀ ਉਸ ਸਮੇਂ?
ਘਰ ਸੀ ਦੋਨੇ ਸੀ, ਵਾਈਫ ਮੇਰੀ ਤੇ ਮੈਂ ਸਾਂ ਦੋਨੋਂ।
ਕਿੰਨਾ ਕੁ ਕੈਸ਼ ਜਿਹੜਾ, ਕਿੰਨਾ ਕੁ?
ਅੰਦਾਜ਼ਾ ਤਿੰਨ ਕਰੋੜ ਦੇ ਕਰੀਬ ਹੈਗਾ ਹੈ, ਕੈਸ਼ ਵੀ ਤੇ ਗੋਲਡ ਵੀ।
ਜੀ, ਤੁ- ਅਹ ਤੁਸੀਂ ਇਕੱਲੇ ਹੀ ਰਹਿੰਦੇ ਸੀ ਪਰਿਵਾਰ 'ਚ?
ਨਹੀਂ, ਬੇਟੇ ਰਹਿੰਦਾ ਸੀ, ਮੇਰਾ ਬੇਟਾ ਨਾਲ ਏ, ਬੇਟਾ ਨਾਲ ਪੋਤਰਾ ਪੋਤਰੀ, ਉਹ ਘੁੰਮਣ ਵਾਸਤੇ ਗਏ ਹੋਏ ਸੀ, ਚੰਡੀਗੜ੍ਹ ਗਏ ਸੀ।
ਜੀ।
ਉਹ ਫਿਰ ਦਸ ਵਜੇ ਤੱਕ ਸਵੇਰੇ ਆ ਗਏ ਵਾਪਸ।
ਜੀ, ਤੇ ਕਿਸੇ ਤੇ ਸ਼ੱਕ ਹੈਗਾ, ਕੋਈ ਘਰ 'ਚ ਕੰਮ ਕਰਨ ਵਾਲਾ ਜਾਂ ਕੋਈ ਡਰਾਈਵਰ?
ਨਹੀਂ, ਇਹੋ ਜਿਹਾ ਕੋਈ ਸਾਡੇ ਕੋਲ ਬੰਦਾ ਨਹੀਂ। ਸਾਨੂੰ ਪੰਜਾਹ ਸਾਲ ਹੋ ਗਏ ਸਬਜ਼ੀ ਮੰਡੀ ਕੰਮ ਕਰਦੇ ਆ, ਇਹੋ ਜਿਹਾ ਕੋਈ ਬੰਦਾ ਨਹੀਂ।
ਜੀ।
ਬੰਦੇ ਆੜਤ ਦਾ ਕੰਮ।
ਆੜ੍ਹਤ ਦਾ ਕੰਮ ਹੈ ਤੁਹਾਡਾ? ਜੀ, ਕਦੀ ਇਲਾਕੇ 'ਚ ਇਸ ਤਰ੍ਹਾਂ ਦੀ ਕੋਈ ਘਟਨਾ ਵਾਪਰੀ?
ਨਾ, ਅੱਜ ਤੱਕ ਕੋਈ ਨਹੀਂ। ਪੱਚੀ ਸਾਲ ਹੋ ਗਏ ਸਾਨੂੰ ਇੱਥੇ ਰਹਿੰਦੇ ਆ।
ਕੁੱਟਮਾਰ ਵੀ ਕੀਤੀ ਉਹਨਾਂ ਵੱਲੋਂ?
ਹਾਂ, ਕੁੱਟਮਾਰ ਪਹਿਲੇ ਉਹਨੇ ਕੀਤੀ ਵੀ ਜੇ ਤੁਸੀਂ ਰੌਲਾ ਪਾਓਗੇ ਕਰੋਗੇ ਤੇ ਇਹ ਗੋਲੀ ਮਾਰ ਦੇਣਗੇ।
ਜੀ, ਹਥਿਆਰ ਹੈਗੇ ਸੀ?
ਹਥਿਆਰਾਂ ਕੋਲ ਰਿਵਾਲਵਰ ਹੈਗਾ ਸੀ, ਪਿਸਟਲ ਹੈਗਾ ਸੀ ਜਾਂ ਰਿਵਾਲਵਰ ਵੇਖਿਆ ਨਹੀਂ।
ਤੁਹਾਡੇ ਕਿੰਨੇ ਤੁਹਾਨੂੰ ਬੰਧਕ ਵੀ ਬਣਾਇਆ ਸੀ?
ਹਾਂ, ਬੰਧਕ ਬਣਾਇਆ।
ਜੀ।
ਹਾਂਜੀ।
ਜੀ, ਹੁਣ ਪੁਲਿਸ ਆਈ ਹੈ, ਪੁਲਿਸ ਕੀ ਕਹਿ ਰਹੀ ਹੈ?
ਪੁਲਿਸ ਆਪਣੀ ਕਾਰਵਾਈ ਕਰ ਰਹੀ ਹੈ।
ਨਾ।
ਹਾਂਜੀ ਮਾਤਾ ਜੀ, ਆਪਣਾ ਨਾਮ ਦੱਸ ਕੇ ਕੀ ਗੱਲਬਾਤ ਹੋਈ?
ਬਿਮਲਾ, ਬਿਮਲਾ।
ਹਾਂਜੀ, ਕੀ ਗੱਲਬਾਤ ਹੋਈ ਜਿਹੜੀ ਚੋਰੀ ਹੋਈ ਰਾਤ?
ਚਾਰ ਜਣੇ ਆਏ ਵਿੱਚ ਸਵੇਰੇ ਪੌਣੇ ਪੰਜ ਵਜੇ, ਸਾਨੂੰ ਬੰਨ੍ਹਤਾ ਦੋਵਾਂ ਨੂੰ ਬੈੱਡ ਤੇ, ਸਾਰਾ ਕੁਛ ਲੈ ਗਏ ਲੁੱਟ ਕੇ, ਦਰਵਾਜ਼ੇ ਤੋੜ ਤੋੜ ਕੇ, ਲੋਕਰ ਲੁਕਰ ਸਭ ਕੁਝ ਤੋੜ ਕੇ ਲੈ ਗਏ, ਸੋਨਾ ਵੀ, ਪੈਸੇ ਵੀ।
ਦਰਵਾਜ਼ਾ ਖੁੱਲ੍ਹਾ ਸੀ?
ਐ ਮੈਂ ਖੋਲਿਆ ਦਰਵਾਜ਼ਾ, ਸਵੇਰੇ ਖੋਲੀ ਤਾਂ ਹੀ ਉੱਠਣਾ ਹੁੰਦਾ।
ਦ- ਕੰਧ ਟੱਪ ਕੇ ਆਏ ਸੀ?
ਉਹ ਕੰਧ ਟੱਪ ਕੇ ਆਇਆ ਕਿ ਮੇਨ ਗੇਟ ਨਹੀਂ ਨਾ ਖੋਲਿਆ ਸੀ, ਉਹ ਲੋਕ ਲੱਗਾ ਸੀ।
ਕਿੰਨੇ ਦੀ ਲੁੱਟ ਹੋਈ?
ਫਿਰ ਜਦੋਂ, ਹਾਂਜੀ, ਲੁੱਟ ਤਾਂ ਬਹੁਤ ਹੋਈ ਰਾਜੇ, ਮੈਂ ਦੱਸ ਨਹੀਂ ਸਕਦੀ ਨਾ ਪਤਾ।
ਲੁੱਟ ਕਿੰਨੇ ਦੀ ਹੋਈ ਰਾਤ?
ਕੈਸ਼ ਵੀ ਲੈ ਗਏ ਨੇ, ਗਹਿਣੇ ਵੀ ਲੈ ਗਏ, ਜੁਐਲਰੀ ਵੀ ਸਾਰੀ।
ਜਿਹੜੀ ਲੁੱਟ ਕੀਤੀ, ਅਲਮਾਰੀ ਵਗੈਰਾ ਉਹਨਾਂ ਨੇ ਖੋਲੀ ਜਾਂ ਤੁਸੀਂ ਖੋਲੀ?
ਉਹਨਾਂ ਹੀ ਖੋਲੀ, ਸਾਨੂੰ ਤਾਂ ਬੰਨਤਾ ਸੀ ਉਹਨਾਂ ਉਹਨਾਂ ਤੋੜ ਤੇ ਲੋਕ ਲੋਕ ਸਾਰੇ ਤੋੜ ਦਿੱਤੇ ਆ।
ਕਿਸੇ ਦੇ ਸ਼ੱਕ ਕਿਸੇ ਤੇ ਸ਼ੱਕ ਹੋਵੇ ਤਾਂ?
ਕਿੱਦਾਂ ਖੋਲੀ ਫਿਰ ਤੁਹਾਨੂੰ ਖੋਲਿਆ?
ਕਿਸੇ ਤੇ ਸ਼ੱਕ ਨਹੀਂ।
ਤੁਹਾਨੂੰ ਕਿ- ਤੁਹਾਨੂੰ ਕਿਸ ਤਰ੍ਹਾਂ ਖੋਲਿਆ ਫਿਰ?
ਤੇ ਜਿਸ ਤਰ੍ਹਾਂ ਬੰਦ
ਜਦੋਂ ਇਹ ਚਲੇ ਗਏ ਨੇ, ਫਿਰ ਅਸੀਂ ਆਪਣੇ ਆਪ ਇੱਕ ਦੂਜੇ ਨੂੰ ਖੋਲਿਆ।
ਜੀ।
ਮੇਰੇ ਹੱਥ ਖੋਲ ਗਏ ਸੀ ਨਾ, ਪੈਰ ਬੰਨੇ ਹੋਏ ਸੀ ਤੇ ਇਹਨਾਂ ਦੇ ਹੱਥ ਵੀ ਬੰਨੇ ਸੀ, ਪੈਰ ਵੀ ਬੰਨੇ ਸੀ। ਫਿਰ ਮੈਂ ਫਿਰ ਇਹਨੂੰ ਖੋਲਿਆ।
ਜਦੋਂ ਲੁੱਟ ਹੋਈ, ਪੁਲਿਸ ਕਿੰਨੀ ਦੇਰ ਬਾਅਦ ਆਈ ਉੱਥੇ?
ਪੁਲਿਸ ਆਈ ਨਹੀਂ ਛੇ ਵਜੇ, ਉਹ ਸਾਢੇ ਪੰਜ ਗਏ।
ਕਾਰ ਤੇ ਆਏ ਸੀ ਜਾਂ ਕੋਈ ਮੋਟਰਸਾਈਕਲ ਤੇ, ਕੁਝ ਪਤਾ ਲੱਗਾ ਬਾਹਰੋਂ ਕਿਸ ਚੀਜ਼ ਤੇ ਆਏ ਸੀ ਉਹ ਲੁਟੇਰੇ?
ਉਹ ਗੱਡੀ 'ਚ ਕਾਰ ਅਸੀਂ ਨਹੀਂ ਵੇਖਿਆ। ਬਾਹਰ ਕੁੜੀ ਜਨਾਨੀ ਸੈਰਾਂ ਸੈਰ ਕਰਦੇ, ਉਹਨਾਂ ਕਿਹਾ ਗੱਡੀ ਲਾਈ ਸੀ ਉੱਥੇ ਪਿੱਛੇ ਉਹਨਾਂ। ਐਕਟਿਵਾ ਵੀ ਲੈ ਗਏ ਸਾਡਾ ਜਾਂਦੀ ਵਾਰ, ਬਲੈਰੋ ਦੀ ਚਾਬੀ ਵੀ ਲੈ ਗਏ।
ਵੀ ਤੁਸੀਂ ਕੋਈ ਮਗਰ ਨਾ ਜਾ ਸਕੋ ਇਸ ਲਈ?
ਹਾਂ ਹਾਂ।
ਜੀ।
ਸਰ, ਅੱਜ ਤੁਸੀਂ ਪਹੁੰਚੇ ਹੋ ਇਸ ਜਗ੍ਹਾ ਦੇ ਉੱਤੇ, ਕੀ ਗੱਲ ਹੋਈ ਹੈ, ਵਾਰਦਾਤ ਕੀ ਹੋਈ ਹੈ ਇਸ ਜਗ੍ਹਾ ਦੇ ਉੱਤੇ? ਕਿਹਾ ਜਾ ਰਿਹਾ ਕਿ ਕਰੋੜਾਂ ਰੁਪਏ ਦੀ ਲੁੱਟ ਹੋਈ ਹੈ, ਬੰਦਕ ਬਣਾਇਆ ਗਿਆ ਘਰ ਦੇ ਵਿੱਚ ਦੋਵਾਂ ਜੀਆਂ ਨੂੰ। ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਇੱਥੇ ਜੀ ਸਾਨੂੰ ਇਨਫੋਰਮੇਸ਼ਨ ਮਿਲੀ ਜੀ ਵੀ ਜੋ ਵੀ ਇੱਥੇ ਇਹਨਾਂ ਦੇ ਨਾਲ ਘਰ ਦੇ ਵਿੱਚ ਲੁੱਟਮਾਰ ਹੋਈ ਆ, ਉਹਦੇ ਸੰਬੰਧੀ ਅਸੀਂ ਤਫਤੀਸ਼ ਕਰ ਰਹੇ ਹਾਂ।
ਇਹ ਲੁੱਟ ਕਿੰਨੇ ਕੁ ਦੀ ਹੋਈ, ਕੁਝ ਪਤਾ ਚੱਲਿਆ ਜੀ ਹਾਲੇ ਤੱਕ?
ਇਹ ਹਾਲੇ ਕੋਈ ਕਰੀਬ ਕਨਫਰਮ ਨਹੀਂ ਹੋ ਰਿਹਾ।
ਕਨਫਰਮ ਨਹੀਂ ਹੋ ਰਿਹਾ ਜੀ। ਕਿੰਨੇ ਕੁ ਜਾਣੇ ਸੀਗੇ ਜੀ ਲੁੱਟ ਕਰਨ ਵਾਲੇ?
ਇਹ ਵੀ ਅ, ਕੈਮਰੇ ਖੰਗਾਰ ਰਹੇ ਹਾਂ, ਤਫਤੀਸ਼ ਜਾਰੀ ਹੈ ਜੀ।
ਠੀਕ ਹੈ ਜੀ, thank you.
Welcome.